ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਤਿੰਨ ਪਾਲਕ ਵੱਛੀਆਂ ਤੇ ਇੱਕ ਦਿਖਾਵਾਂਗੇ ਸੂਈ ਸਵਾਈ ਮੈਂਹ ਤੇ ਇੱਕ ਦੁੱਧ ਤਿਆਰ ਚੰਗਾ 23-24 ਲੀਟਰ ਦੇ ਲਗਭਗ ਦੁੱਧ ਦੇ ਥੱਲੇ ਹਾਜ਼ਰ ਆ। ਚੋ ਕੇ ਤੁਹਾਨੂੰ ਦੋ ਟਾਈਮ ਤਿੰਨ ਟਾਈਮ ਮਿਲੂਗਾ। ਸੂਈ ਸਵਾਈ ਵੈੜ, ਬੱਚਾ ਇਹਦੇ ਪਿੱਛੇ ਹੈਗਾ, ਫੀਮੇਲ ਵੱਛੀ। ਡਿਟੇਲ ਬਾਕੀ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਾਰੇ ਸਾਰੇ ਨਗ ਜਿਹੜੇ ਖੜੇ ਆਪਾਂ ਦੇਖਦੇ ਪਏ ਆ, ਇਹ ਸੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਬੇਅੰਤ, ਪਿੰਡ ਬੁਰਜ ਕਰਾਲਾ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਆਪਣਾ?
9878501266 ਜੀ।
98785 01266।
01266। ਹਾਂਜੀ।
ਬਿਲਕੁਲ ਮਾਸੀਕਾ ਦੇ ਨਾਲ ਆ ਗਿਆ ਪਿੰਡ ਨਾ।
ਹਾਂਜੀ, ਮਾਛੀਕੇ ਇੱਧਰ ਟੂਰ 2 ਕਿਲੋਮੀਟਰ ਤੇ ਆ।
ਠੀਕ ਹੈ, ਮੋਬਾਈਲ ਨੰਬਰ ਆਪਣਾ?
9878501266 ਜੀ।
01266।
ਹਾਂਜੀ।
ਪਹਿਲੇ ਨੰਬਰ ਜਿਹੜੇ ਆਪਾਂ ਤੇਰੀ ਵਹਿੜ ਦੇਖੀ ਜਾਂਦੇ ਆ, ਇਹ ਸਾਹੀਵਾਲ ਜਰਸੀ ਦੋਨਾਂ ਭਾਂਤਾਂ ਮੇਲ ਜਾ ਗਿਆ ਹਨਾ?
ਹਾਂਜੀ। ਹਾਂਜੀ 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 ਵੀਰੇ।
ਕਿਹੜਾ ਸੂਆ ਵੀਰ ਸੂਈ ਹੈ?
ਵੀਰੇ ਦੂਜਾ ਸੂਆ।
ਦੂਜਾ ਸੂਆ, ਬੱਚਾ ਇਹਦੇ ਪਿੱਛੇ ਆ ਗਿਆ ਆਹ।
ਹਾਂ, ਮੱਝ ਵੱਛੀ।
ਵੱਛੀ ਜਮਾ ਇਹਦੇ ਨਾਲ ਦੀ ਸੇਮ ਹੀ ਆ ਗਈ ਹਨਾ?
ਹਾਂਜੀ ਹਾਂਜੀ, ਸੇਮ ਹੀ ਆ।
ਅੱਜ ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਹਫਤਾ ਬਾਈ, 22 ਤਰੀਕ ਵਾਲੇ ਦਿਨ ਸੂਈ ਆ।
ਹਫਤਾ ਹੋ ਗਿਆ ਸੂਈ ਨੂੰ।
ਹਾਂ, ਜੇਰ ਜੂਰ ਓਕੇ ਆ।
ਹਲੇ ਮੈਲਾ ਮਾਰਨਾ।
ਹਾਂਜੀ, ਮੈਲਾ ਮਾਰਨਾ।
ਕਿੰਨਾ ਦੁੱਧ ਹੁਣ ਚੋਣ ਵਾਲਾ?
ਦੁੱਧ ਬਾਈ ਲੀਟਰਾਂ 'ਚ ਤਾਂ ਹੋ ਸਕਦਾ 24 25 ਹੋਣ।
ਠੀਕ ਹੈ।
ਆਪਾਂ ਕੰਡੇ ਵਾਲਾ ਦੁੱਧ 22 ਕਿੱਲੋ ਦੇਵਾਂਗੇ।
ਜਿਹੜਾ ਮਰਜ਼ੀ ਆ ਜੇ।
ਜਿਹੜਾ ਕੰਡਾ ਆਪਦਾ ਲਿਆ ਵੇ, ਚੋਣ ਦੀ ਅਗਲੇ ਦੀ ਹਿੰਮਤ ਆ, ਚਾਹੇ 4 ਦਿਨ ਚੋਲੇ।
ਠੀਕ ਹੈ ਵੀ ਤਸੱਲੀ ਕਰਕੇ ਲੈ ਕੇ ਜਾਵੇ।
ਹਾਂ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
22 ਕਿੱਲੋ 11 ਕਿੱਲੋ ਟਾਈਮ ਦਾ ਕੰਡੇ ਧਰ ਕੇ ਦੇਵਾਂਗੇ।
ਕੰਡੇ ਵਾਲਾ ਦੁੱਧ ਹੋ। ਹਾਂਜੀ ਹਾਂਜੀ ਹਾਂਜੀ।
10 ਕਿੱਲੋ ਤਾਂ ਨਹੀਂ ਘਟਣ ਦਿੰਦੇ?
ਨਹੀਂ ਨਹੀਂ, ਬੈੜ ਛੱਡ ਦੇ ਵੀਰੇ ਜੇ 10 ਕਿੱਲੋ ਦੁੱਧ ਹੋ।
ਠੀਕ ਆ, ਆਪਦੀ ਸਾਈ ਪਾ ਲਵੇ, ਦੋ ਟਾਈਮ ਚੋ ਲਵੇ।
ਹਾਂਜੀ। ਮੈਂ ਕਹਿੰਦਾ ਯਾਰ ਪੰਜ ਟਾਈਮ ਚੋਵੇ।
ਠੀਕ ਹੈ, ਇਸ ਤੋਂ ਤਸੱਲੀ ਕਰਕੇ।
ਹਾਂਜੀ। ਹਾਂ, ਤਸੱਲੀ ਕਰਕੇ ਲਵੇ, ਆਪਾਂ ਕਿਹੜਾ ਬਾਟਿਆ ਦਾ ਲੋਟ ਲੈਣਾ ਹਨਾ।
ਅੱਗ ਪਾਈਏ ਸਵਾਹ ਪਾਈਏ, 22 ਲੀਟਰ ਬਣਾ ਦਾਂਗੇ।
ਹਾਂਜੀ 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 ਹਾਂਜੀ।
ਉਦੋਂ ਗੇਟੋਂ ਬਾਹਰ ਕੋਈ ਗਾਰੰਟੀ ਕੋਈ ਨਹੀਂ।
ਹਾਂਜੀ, 4 ਦਿਨ ਆਪਣੇ ਘਰੇ ਚੋਵੇ ਆਪਦੇ।
ਸੋ ਵੀਰੋ ਜਾਇਜ਼ ਗੱਲ ਆ ਜਮਾ, ਕੁਛ ਪਾਉਂਦਾ ਹੋਵੇ ਕੁਛ ਨਾ ਪਾਉਂਦਾ ਹੋਵੇ, ਤੁਹਾਨੂੰ 22 ਕਿੱਲੋ ਦੁੱਧ ਇਹਦਾ ਕੰਡੇ ਤੇ ਧਰ ਕੇ ਹਾਜ਼ਰ ਮਿਲੂਗਾ। ਬਹੁਤ ਵੀਰ ਕਹਿੰਦਾ ਵੀਡੀਓ ਢਿੱਲੋਂ ਤੋਂ ਪਾਉਣਾ, 20 ਕਹਿਦਾ 22 ਕਹਿਦਾ, ਪਰ ਇੱਥੇ ਵੀਰ ਕੋਲ ਤੁਹਾਨੂੰ ਮਿਣ ਕੇ ਦਿੱਤਾ ਜਾਊਗਾ ਤੇ ਬਿਆਨਾ ਕਰਨਾ ਪਊਗਾ ਹਨਾ।
ਹਾਂਜੀ ਹਾਂਜੀ।
ਠੀਕ ਹੈ, ਮੁੱਲ ਇਹਦਾ ਕੀ ਰੱਖਿਆ?
ਮੁੱਲ ਵੀ ਇੱਕ ਦਸ
ਲੱਖ ਤੋਂ ਅੰਦਰ ਹੋ ਜਾਊਗੀ?
ਮੌਕਾ ਦੇਖਾਂਗੇ ਜੀ।
ਠੀਕ ਹੈ, ਤੋਰੀਂ ਬਾਹਰ ਨੂੰ ਇਹਨੂੰ। ਸੋ ਮੁੱਲ ਇੱਕ 10 ਕਰਾ ਲਓ, 20 ਲੱਖ ਦੇ ਲਵੇ ਲਾਉਣੇ ਜੇ ਹੋ ਜਾਊਗੀ। ਬਾਕੀ ਵੀਰ ਕਹਿੰਦਾ ਦੇਖਾਂਗੇ ਮੌਕਾ। ਵੈੜ ਚੰਗੀ ਆ, ਜਿਹੜੇ ਵੀਰ ਕਹਿੰਦੇ ਅਸੀਂ ਦੁੱਧ ਮਿਣ ਕੇ ਲੈਣਾ, ਸਾਡੇ ਨਾਲ ਠੱਗੀ।
ਦੰਦਾਂ ਚ ਆ ਵੀਰੇ ਬੈੜ, ਕੋਈ ਤੀਜਾ ਸੂਆ ਨਹੀਂ, ਛਿੱਗੀ ਆ ਬੈੜ।
ਛਿੱਗੀ ਜੈਨੂਅਨ ਦੂਜਾ ਸੂਆ।
ਹਾਂਜੀ ਹਾਂਜੀ।
ਸੋ ਸ਼ਾਮ ਦਾ ਟਾਈਮ ਆ, ਹੁਣ ਇਹਦੀ ਚਵਾਈ ਵੈੜ ਦੀ ਕਰਨੀ ਆ ਤੇ ਗੱਲ ਕਰ ਨਗ ਕਾਫੀ ਆ, ਨਹੀਂ ਆਪਾਂ ਤਵਾਣੀ ਚਵਾਈ ਕਰਕੇ ਦਿਖਾ ਸਕੇ। ਸੋ ਵੈੜ ਇਦਾਂ ਲੱਗਦਾ ਉਹ ਜਿਵੇਂ ਬਾਜ਼ਾਰ ਲੱਗਿਆ ਵਾ, ਪਰ ਹਕੀਕਤ ਕਹਿਣ ਦੀ ਗੱਲ ਆ, ਵੀਰ ਕਹਿੰਦਾ ਕਹਿਤੀ ਗੱਲ ਤਾਂ ਕਹਿਤੀ, ਦੁੱਧ ਦੇ ਥੱਲੇ ਤੁਹਾਨੂੰ ਜਮਾ ਮਿਣਨ ਵਾਲਾ ਹਾਜ਼ਰ ਮਿਲੂਗਾ। ਬਾਕੀ ਆਪਾਂ ਵੀਰ ਨੂੰ
ਅੱਧਾ ਘੰਟਾ ਚਵਾਈ ਲੇਟ ਆ ਬਾਈ, ਬੈੜ ਰੱਜੀ ਜਾਂਦੀ ਆ। 6 ਵਜੇ ਚੋਣੇ ਆਪਾਂ, ਸੁਬਾਹ 6 ਵਜੇ ਸ਼ਾਮ ਨੂੰ।
ਤੇ ਥਣ ਜਮਾ ਮੁੱਠੀ ਵਾਲਾ, ਨਿਆਣੇ ਨੂੰ ਨਾ ਵਧੀਆ ਪਾਉਂਦੀ ਆ,
ਨਿਆਣਾ ਪੂਰਾ ਬਈ ਵੀਰੇ, ਕੋਈ ਚੱਕਰ ਹੀ ਨਹੀਂ ਯਾਰ। ਸੂਈ ਸੂਈ ਵੀ ਬੈੜ ਆ, ਸੂਈ ਸੂਈ ਵੀ ਬੈੜ।
ਤੇ ਕਿਸੇ ਗੱਲੋਂ ਬੇਫਿਕਰ ਹੋ ਜਾਵੇ ਬੰਦਾ।
ਇਹਦਾ ਕਿਹੜਾ ਕੋਈ ਡਰ।
ਠੀਕ ਆ, ਫਿਰ ਫੈਟ ਕਿੰਨੀ ਕੁ ਆਉਂਦੀ ਆ ਵੀਰੇ ਦੀ?
ਫੈਟ ਵੀਰੇ 5.5 5 ਫੈਟ ਆਉਂਦੀ ਦਾ ਵੱਧ ਆ, ਆਪਾਂ 5 ਫੈਟ ਹੀ ਕਹਿੰਦੇ ਆ। ਹਾਂ, ਆਰਾਮ ਨਾਲ ਅਗਲਾ ਕੋਈ ਕਢਾ ਲੇ ਫੈਟ ਯਾਰ।
ਇੰਨੀ ਫੈਟ ਵੀ ਆਉਂਦੀ ਆ, ਜਾਇਜ਼ ਗੱਲ ਆ। ਤੇ ਵੀਰੇ ਦੂਜੇ ਨੰਬਰ ਤੇ ਆਪਣੀ ਜਰਸੀ ਵੱਛੀ ਦੇਖੀ ਜਾਂਦੇ ਆ ਇਹ, ਇਹਦੀ ਉਮਰ ਕਿੰਨੀ ਕੁ ਆ?
ਵੀਰੇ ਇਹ 7 ਮਹੀਨਿਆਂ ਦੀ।
7 ਮਹੀਨਿਆਂ ਦੀ, ਥਣ ਸਹੀ ਆ ਜਮਾ ਹਨਾ?
ਹਾਂ, ਥਣ ਚਾਰ ਹੀ ਆ।
ਠੀਕ ਹੈ, ਕਾਫੀ ਕਲਰ ਦੇ ਵਿੱਚ ਆਈ, ਕਾਲੇ ਰੰਗ ਜਿਹਨੂੰ ਕਿ ਜਰਸੀ ਕਹਿ ਦਿੰਦੇ ਆ।
ਹਾਂਜੀ।
ਇਹਦਾ ਮੁੱਲ ਕੀ ਹੈ 7 ਮਹੀਨੇ ਵਾਲੇ ਦਾ?
ਇਹਦਾ 12,000 ਵੀਰੇ।
12,000। ਕੋਈ ਥਣ ਤੇ ਫੋਟ ਸੰਗਦਾ ਨਹੀਂ ਕੋਈ?
ਨਹੀਂ ਨਹੀਂ, ਕੋਈ ਨਹੀਂ ਵੀਰੇ, ਠੰਡੀ ਸੀਲ ਆ।
ਥਣ ਚਾਰ ਹੀ ਆ ਹਨਾ?
ਹਾਂ, ਕੋਈ ਐ
ਠੀਕ ਆ, ਕੋਈ ਰਿਕਾਰਡ ਵਗੈਰਾ ਤਾਂ ਨਹੀਂ ਪਤਾ?
ਨਹੀਂ, ਆਪਾਂ ਐਵੇਂ ਝੂਠ ਮਾਰ ਦਈਏ ਕੋਈ।
ਐਵੇਂ ਡੈਨਮਾਰਕ ਵਗੈਰਾ ਵਗੈਰਾ ਕਿਹਦੇ ਫਾਇਦਾ।
ਹਾਂ, ਨਹੀਂ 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 ਨਹੀਂ।
ਭਾਅ 12,000 ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ।
ਅੱਗੇ ਜਿਹੜੀ ਨਾਲ ਇਹਦੇ ਦੇਖੀ ਜਾਂਦੇ ਆ।
ਇਹ ਵੀਰੇ ਤਾਰਾਂ ਦੇ ਹਟੀ, ਇਹ ਪੂਰੇ 12 ਮਹੀਨਿਆਂ ਦੀ ਹੋ ਗਈ, 1 ਸਾਲ ਦੀ।
ਠੀਕ ਹੈ,
ਤੇ ਆਪਾਂ AI ਨਹੀਂ ਕਰਾਈ, ਥੋੜਾ ਜਿਹਾ weight ਘੱਟ ਆ।
ਮੰਨ ਲਾ 2 ਮਹੀਨੇ ਕੇਅਰ ਹੋਰ ਕਰੀ ਜਾਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਦੰਦੋਂ ਖੀਰੀ ਆ ਜਮਾ।
ਦੰਦੋ ਖੀਰੀ ਹੈ ਵੀਰੇ।
ਇਹਦਾ ਮੁੱਲ?
ਇਹਦਾ 18,000 ਵੀਰੇ।
ਥਣ ਚਾਰ ਹੀ ਇਹਦੇ ਵੀ?
ਹਾਂ, ਥਣ ਚਾਰ ਆ ਵੀਰੇ।
ਉਹ ਥਣ ਚਾਰ ਹੀ ਹੈ, ਕੋਈ ਫੋੜ ਸੰਗ ਨਹੀਂ ਇਹਦੇ ਥਣਾਂ ਤੇ। ਬਸ ਠੀਕ ਹੈ। ਤੇ ਅੱਗੇ ਆ ਗਈ ਮੱਝ ਸੂਈ ਵੀ, ਕਿਹੜਾ ਸੂਆ ਸੂਈ ਹੋਈ ਆ?
ਹਾਂਜੀ ਹਾਂਜੀ। ਇਹ ਵੀਰੇ ਤੀਜਾ ਸੂਆ ਸੂਈ ਆ, ਕਹਿਣ ਨੂੰ ਆਪਾਂ ਦੂਜਾ ਕਹਿ ਦਈਏ, ਜਿਹੜੀ ਗੱਲ ਆ ਤੀਜਾ ਸੂਆ ਸੂਈ ਆ। ਪਿੰਡੋਂ ਮੱਝ ਲਈ ਆ, ਗੱਡੀ ਵਾਲੀ ਕੱਟੀ ਜੀ।
ਠੀਕ ਹੈ, ਬੱਚਾ ਆ ਗਿਆ। ਕੈ ਦਿਨ ਹੋ ਗਏ ਸੂਈ ਨੂੰ?
ਹੋ ਗਏ ਵੀਰੇ 16-17 ਦਿਨ ਸੂਈ, 20 ਦਿਨ ਮੰਨ ਲਓ, ਮੈਲੇ ਮੂਲੇ ਚੱਲ ਗਏ।
20 ਦਿਨ ਮੰਨ ਲਈਏ ਹੋ ਗਏ। ਮੈਲਾ ਮੂਲਾ ਚੱਲ ਗਿਆ।
ਹਾਂ, ਦੁੱਧ ਵੀਰੇ 10 ਕਿੱਲੋ ਆ ਕੰਡੇ ਵਾਲਾ, ਜਿੰਨਾ ਹੈਗਾ ਆਪਾਂ ਉਨਾ ਹੀ ਦੱਸਣਾ, ਪਾਈਆ ਵੱਧ ਹੋਊ ਘੱਟ ਨਹੀਂ ਵੱਧ।
ਤੇ ਦੁੱਧ ਕਿੰਨਾ ਹੁਣ ਚੋਣ ਵਾਲਾ? 10 ਨਿਬੜ ਜੂ।
ਹਾਂਜੀ ਵੀਰੇ।
ਮੁੱਲ ਇਹਦਾ?
ਮੁੱਲ ਵੀਰੇ 90,000
ਮਾਨਤਾਨ
ਹੋ ਜੂ ਮਾੜਾ ਮੋਟਾ, ਥੋੜਾ ਪੱਪਾ ਹੀ ਹੋਊ ਵੀਰੇ ਆਪਣਾ ਦੇਣ ਲੈਣ ਵਾਲੀ ਮੁੱਲ।
ਧੋਰੀ ਬਾਹਰ ਨੂੰ ਇਹਨੂੰ। ਸੋ ਦੇਣ ਲੈਣ ਜਿਹੜਾ ਮੁੱਲ ਆ, ਬਾਹਲਾ ਫਾਇਦਾ ਕੋਈ ਨਹੀਂ।
ਹਾਂ,
ਤੀਜਾ ਸੂਆ, 18-20 ਦਿਨ ਹੋ ਗਏ ਸੂਈ ਨੂੰ, ਦੁੱਧ 10 ਲੀਟਰ ਹਾਜ਼ਰਾ। ਤੇ ਚਵਾਈ ਦੀ ਓਕੇ ਜੀ?
ਚਵਾਈ ਦੀ ਓਕੇ ਆ ਵੀਰੇ।
ਸੋ ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਵੀ
ਫੈਟ ਇਹਦੀ ਵੀ ਪੂਰੀ ਵਧੀਆ, 8.5 9 ਫੈਟ ਆ ਵੀਰੇ।
ਠੀਕ ਹੈ, ਚੰਗੀ ਮਤਲਬ ਫੈਟ ਪਾਉਂਦੀ ਆ ਵਧੀਆ।
ਹਾਂ ਹਾਂ
ਸੋ ਸਿੰਗ ਮੂੰਹ ਮੱਥਾ ਦੇਖੋ ਤੇ ਬਾਕੀ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਹੈ, ਚਾਰੇ ਪਾਸੇ ਓਕੇ ਆ, ਕਿਸੇ ਪਾਸੇ ਹੱਥ ਤਰਾ ਨਹੀਂ। ਬੱਚਾ ਇਹਦੇ ਪਿੱਛੇ ਕੱਟੀ ਆ। ਸ਼ਾਮ ਦਾ ਟਾਈਮ ਆ, ਚਵਾਈ ਹੋਣੀ ਆ 90,000 ਦੇ ਵਿੱਚ, 20 ਦਿਨ ਦੇ ਲਗਭਗ ਦੀ ਸੂਈ ਸਵਾਈ। ਤੇ ਥਣ ਹਵਾਨਾ ਦੇਖੋ ਸੋਹਣਾ ਨਿਖੜਵਾਂ ਸਾਫ ਸੁਥਰਾ ਤੇ ਕੱਦ ਬੈੱਡ ਹੈਗਾ ਚੰਗਾ, ਜਿੰਦ ਜਾਨ ਭਲੀ ਵੀ। 90,000 ਦਾ ਭਾਅ ਇਹਨੂੰ ਸ਼ੂਟ ਕਰਦਾ ਪਿਆ, ਕੋਈ ਨਹੀਂ ਗੱਲ, ਇੱਕ 20 ਇੱਕ 30, ਮਿਲਕ ਵੇਚ ਚੰਗੀ ਹੈ। ਚੋਣ ਚਵਾ ਇੱਕ ਨੰਬਰ।
ਹਾਂ ਵੀਰੇ, ਚੋਣ ਚਵਾ ਇੱਕ
ਅੱਗੇ ਛੋਟੀ ਪਾਲਕ ਬੱਚੀ ਦੇਖੀ ਨੇ, ਇੱਕ ਹੋਰ ਖੜੀ ਆਪਾਂ।
ਇਹ ਵੀਰੇ 2 ਮਹੀਨਿਆਂ ਤੋਂ ਘੱਟ ਹੈ, 1.5 ਕੁ ਮਹੀਨੇ ਤੋਂ ਉੱਪਰ ਆ, ਵਿੱਚ ਵਿਚਾਲੇ ਜੇ 1.75 ਮਹੀਨਿਆਂ ਦੀ ਹੈ।
ਸਿੰਗ ਦਾਗ ਤੇ।
ਹਾਂਜੀ, ਸਿੰਘ ਦਾ।
ਠੀਕ ਹੈ, ਇਹਦਾ ਮੁੱਲ?
ਇਹਦਾ ਮੁੱਲ ਵੀਰੇ 15,000 ਰੁਪਏ।
ਚੰਗੀ ਬੈਠਦੀ ਹੈ।
ਹਾਂ, ਚੰਗੀ ਬੈਠਦੀ ਹੈ, ਮਾਂ ਦਾ ਪਹਿਲੇ ਸੂਏ 25 ਕਿੱਲੋ ਦੁੱਧ।
ਠੀਕ ਹੈ, ਥਣ ਚਾਰ ਹੀ ਹੈ।
ਹਾਂ, ਥਣ ਚਾਰ ਆ ਵੀਰੇ।
ਠੀਕ ਹੈ, ਨੰਬਰ ਬੋਲ ਜੀ ਵੀਰ ਦੁਬਾਰਾ ਆਪਣਾ।
ਨੰਬਰ 9878501266 ਜੀ।
ਠੀਕ ਹੈ, ਪਿੰਡ ਬੁਰਜ ਕਲਾਲਾ, ਜ਼ਿਲ੍ਹਾ ਲੁਧਿਆਣਾ ਪਏਗਾ, ਮਾਸੀ ਕੇ ਨਜ਼ਦੀਕ ਆ ਗਿਆ।
ਬੁਰਜ ਕਲਾਲ।
ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।